ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨੀ ਆ ਕੱਲ੍ਹ ਯਾਨੀ ਕਿ 27 ਦਸੰਬਰ ਨੂੰ ਸਾਡੇ ਪੰਜਾਬ, ਸਾਡੇ ਇੰਡੀਆ ਦੇ PM ਜਿਹੜੇ ਸੀਗੇ, ਸਾਬਕਾ ਪ੍ਰਧਾਨ ਮੰਤਰੀ ਡਾਕਟਰ Manmohan Singh ji, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਇੱਕ ਤਾਂ ਉਹ ਸਿੱਖ ਸੀਗੇ, ਸਾਡੇ ਪੰਜਾਬੀ ਸੀ ਅੰਮ੍ਰਿਤਸਰ ਤੋਂ, ਅਤੇ ਇੱਕ ਜਿਹੜੀ ਮੇਰੇ ਹਿਸਾਬ ਦੇ ਨਾਲ ਨਾ ਉਹਨਾਂ ਦੀ ਜੋ ਉਹਨਾਂ ਨੇ ਆਪਣੀ ਸਿਆਸੀ ਕੈਰੀਅਰ ਦੇ ਵਿੱਚ ਜਿੱਦਾਂ ਦੀ ਉਹਨਾਂ ਨੇ ਸਿਆਸਤ ਕੀਤੀ, ਜੋ ਸਾਨੂੰ ਉਹਨਾਂ ਨੇ ਆਰਥਿਕ ਤੌਰ 'ਤੇ ਸਾਨੂੰ ਜੋ ਉਹਨਾਂ ਨੇ ਆਪਣੇ ਅਹੁਦੇ 'ਤੇ ਬਹਿ ਕੇ ਜੋ ਸਾਨੂੰ ਦੇਣ ਦਿੱਤਾ, ਅੱਜ ਤੱਕ ਕੋਈ ਵੀ ਜਿਹੜਾ ਪ੍ਰਧਾਨ ਮੰਤਰੀ ਹੈ ਉਹ ਇੰਨਾ ਕੁਝ ਕਰ ਨਹੀਂ ਸਕਿਆ। ਉਹਨਾਂ ਦੀ ਖਾਮੋਸ਼ੀ ਨੇ ਬੜੇ ਵੱਡੇ ਵੱਡੇ ਕੰਮ ਕੀਤੇ। ਜਦੋਂ ਆਧਾਰ ਕਾਰਡ ਦੀ ਗੱਲ ਆਉਂਦੀ ਹੈ ਤਾਂ ਆਧਾਰ ਕਾਰਡ ਵੀ ਉਹਨਾਂ ਦੀ ਦੇਣ ਸੀ। ਅਤੇ ਜਦੋਂ ਆਧਾਰ ਕਾਰਡ ਦਾ ਇਹਨਾਂ ਨੇ ਬਣਾਉਣੇ ਸ਼ੁਰੂ ਕੀਤੇ ਅਤੇ ਜਿਹੜੇ ਵਿਰੋਧੀ ਸੀਗੇ ਉਹ ਕਹਿੰਦੇ ਸੀਗੇ ਕਿ ਜੀ ਇਹ ਆਧਾਰ ਕਾਰਡ ਨਹੀਂ, ਇਹ ਫਰਾਡ ਕਾਰਡ ਆ। ਹੁਣ ਹਰ ਇੱਕ ਜਗ੍ਹਾ 'ਤੇ ਆਧਾਰ ਕਾਰਡ ਦੀ ਲੋੜ ਹੈ। ਆਪਾਂ ਆਧਾਰ ਕਾਰਡ ਤੋਂ ਬਿਨਾਂ ਕਦੇ ਸੋਚ ਵੀ ਨਹੀਂ ਸਕਦੇ। ਹੁਣ ਤਾਂ ਖਾਦ ਵੀ ਜਿਹੜੀ ਮਿਲਦੀ ਹੈ ਆਧਾਰ ਕਾਰਡ 'ਤੇ ਮਿਲਦੀ ਹੈ। ਸੋ ਇੱਦਾਂ ਦੇ ਸ਼ਖਸ ਮੈਂ ਦੇਖੇ ਆ ਪ੍ਰਧਾਨ ਮੰਤਰੀ ਬਹੁਤ, ਮੈਂ ਕਿਸੇ ਦੀ ਇੱਦਾਂ ਵੀਡੀਓ ਨਹੀਂ ਕਦੇ ਵੀ ਬਣਾਈ, ਪਰ ਵਾਕਿਆ ਹੀ ਉਹ ਬਹੁਤ ਕੁਛ ਕਰ ਗਏ। ਜਦੋਂ ਉਹਨਾਂ ਨੇ ਕੇਂਦਰੀ ਖਜ਼ਾਨਾ ਮੰਤਰੀ ਬਣੇ ਸੀਗੇ ਅਤੇ ਪੰਜਾਬ ਇੰਡੀਆ ਜਿਹੜਾ ਸੀਗਾ ਨਾ, ਉਹ ਕਰਜ਼ੇ 'ਚ ਐਨ ਡੁੱਬਿਆ ਸੀਗਾ ਅਤੇ ਜਿਹੜਾ ਰਿਜ਼ਰਵ ਬੈਂਕ 'ਚ ਸੋਨਾ ਸੀ ਉਹ ਮਤਲਬ ਬਾਹਰ ਚਲ ਗਿਆ ਸੀਗਾ, ਹੈ ਨਾ। ਅਤੇ ਜਦੋਂ ਇਹ ਖਜ਼ਾਨਾ ਮੰਤਰੀ ਬਣੇ, ਇਹਨਾਂ ਨੇ ਇਹੋ ਜਿਹੀਆਂ ਸਕੀਮਾਂ ਚਲਾਈਆਂ ਅਤੇ ਇਹੋ ਜਿਹੇ ਕੰਮ ਕੀਤੇ, ਜਿਹੜਾ ਸੋਨਾ ਬਾਹਰ ਗਿਆ ਸੀ ਉਹ ਵੀ ਮੰਗਵਾ ਲਿਆ। ਅਤੇ ਜਦੋਂ ਆਪਣੇ ਇਹਨਾਂ ਨੇ ਕੇਂਦਰੀ ਖਜ਼ਾਨਾ ਮੰਤਰੀ ਅਹੁਦਾ ਛੱਡਿਆ ਅਤੇ ਉਦੋਂ ਇੰਡੀਆ ਦੇ ਖਜ਼ਾਨੇ ਦੇ ਵਿੱਚ 100 ਕਰੋੜ ਜਿਹੜਾ ਖਜ਼ਾਨੇ ਦੇ ਵਿੱਚ ਇੰਡੀਅਨ ਕਰੰਸੀ ਸੀਗੀ, ਡਾਲਰ ਜਿਹਨੂੰ ਕਹਿ ਦਿੰਦੇ ਆਪਾਂ, ਉਹ ਸੀ। ਤੁਸੀਂ ਆਪ ਲਾ ਲਓ ਹਿਸਾਬ। ਇਹਨਾਂ ਨੂੰ ਯੂਜ਼ ਵੀ ਬਹੁਤ ਕੀਤਾ ਗਿਆ, ਇਹਨਾਂ ਨੂੰ ਬਹੁਤ ਯੂਜ਼ ਕੀਤਾ ਗਿਆ। ਬਹੁਤ ਸਾਰੇ ਪੱਤਰਕਾਰ ਆ, ਸਾਰੇ ਜਾਣਦੇ ਆ, ਮਿਸਯੂਜ਼ ਕੀਤਾ ਗਿਆ ਇਹਨਾਂ ਨੂੰ। ਪਰ ਜਿੱਥੇ ਲੋੜ ਸੀ ਉੱਥੇ ਫਿਰ ਕਿਸੇ ਦੀ ਨਹੀਂ ਸੀ ਸੁਣਦੇ, ਜੋ ਕਰਨਾ ਫਿਰ ਉਹ ਕਰ ਦਿੰਦੇ ਹੁੰਦੇ ਸੀ। ਤੇ ਇਹਨਾਂ 'ਤੇ ਇੱਕ ਫਿਲਮ ਵੀ ਬਣੀ ਸੀ, ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ। ਇੰਨੀ ਕਮਜ਼ੋਰ ਫਿਲਮ ਉਹਨਾਂ ਨੇ, BJP ਵਾਲਿਆਂ ਨੇ ਬਣਾਈ ਸੀ, ਵਿਰੋਧੀ ਧਿਰ ਵਾਲਿਆਂ ਨੇ ਬਣਾਈ ਸੀ। ਅਨੁਪਮ ਖੇਰ ਆ ਜਿਹੜਾ ਇਹਨਾਂ ਦਾ ਚਮਚਾ, ਉਹਨੇ ਉਹ ਫਿਲਮ ਬਣਾਈ ਸੀ, ਉਹਨੇ ਡਾਕਟਰ Manmohan Singh ਜੀ ਦਾ ਰੋਲ ਜਿਹੜਾ ਕੀਤਾ ਸੀ। ਦੇਖੋ ਉਹਨਾਂ ਦੀਆਂ ਕਿੰਨੀਆਂ ਉਹਨਾਂ 'ਤੇ ਪਰਸਨਲ ਅਟੈਕ ਹੋਏ ਉਹਨਾਂ 'ਤੇ, ਹੈ ਨਾ, ਉਹਨਾਂ ਦੀ ਕਿੰਨਾ ਲੋਕਾਂ ਨੇ, ਮਤਲਬ ਵਿਰੋਧੀ ਧਿਰ ਨੇ ਕਿੰਨਾ ਉਹਨਾਂ ਦੇ ਬਾਰੇ ਬੁਰਾ ਭਲਾ ਕਿਹਾ। ਉਹਨਾਂ ਨੇ ਕਿਸੇ ਵਾਸਤੇ ਵੀ ਆਪਣੀ ਜ਼ੁਬਾਨ 'ਚੋਂ ਲਫ਼ਜ਼ ਨਹੀਂ ਕੱਢਿਆ ਕਦੇ ਵੀ। ਨਹੀਂ ਤੇ ਹੁਣ ਦੀ ਤੁਸੀਂ ਰਾਜਨੀਤੀ ਦੇਖਦੇ ਹੋ, ਵਿਧਾਨ ਸਭਾ ਦੀਆਂ ਵੀਡੀਓ ਜਿਹੜੀਆਂ ਆਪਣੇ ਸਾਹਮਣੇ ਆਉਂਦੀਆਂ ਤੇ ਆਪਾਂ ਦੇਖਦੇ ਹੀ ਹਾਂ ਕਿੱਦਾਂ ਇੱਕ ਦੂਜੇ ਦੇ ਚਿੱਕੜ ਸੁੱਟ ਰਹੇ ਹੁੰਦੇ ਆ, ਹੈ ਨਾ। ਪਰ ਉਹ ਐਸੇ ਇਨਸਾਨ ਸੀ, ਉਹਨਾਂ ਨੇ ਕਿਸੇ ਨੂੰ ਮਾੜਾ ਨਹੀਂ ਬੋਲਿਆ, ਆਪਣਾ ਕੰਮ ਕੀਤਾ ਤੇ ਕੰਮ ਕਰਕੇ ਸਾਈਡ 'ਤੇ ਹੋ ਗਏ। ਇੱਕ ਸਾਦਾ ਜੀਵਨ ਬਤੀਤ ਕੀਤਾ ਉਹਨਾਂ ਨੇ, ਸਾਦਾ ਜੀਵਨ। ਮੈਂ ਵੀਡੀਓ ਦੇਖ ਰਿਹਾ ਸੀ, ਜਤਿੰਦਰ ਪੰਨੂ ਸੀਨੀਅਰ ਪੱਤਰਕਾਰ ਜੀ, ਉਹਨਾਂ ਨੇ ਉਹ ਦੱਸ ਰਹੇ ਸੀ ਕਿ ਜਦੋਂ ਇਹਨਾਂ ਨੂੰ ਮਤਲਬ ਚੁਣਿਆ ਗਿਆ ਕਿ ਸਵੇਰੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣਗੇ ਡਾਕਟਰ Manmohan Singh ਜੀ, ਤੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਲ ਬਹੁਤ ਕੀਤੇ ਜਾਂਦੇ ਆ ਤੇ ਇੱਕ ਸਵਾਲ ਵਿੱਚ ਇਹ ਵੀ ਕਰਦੇ ਆ ਕਿ ਕੱਲ੍ਹ ਤੁਸੀਂ ਸਹੁੰ ਚੁੱਕ ਰਹੇ ਜੇ ਤੇ ਤੁਹਾਡਾ ਮਤਲਬ ਸੂਟ ਕਿਹੜਾ ਹੋਊਗਾ, ਮਤਲਬ ਤੁਸੀਂ ਕੀ ਸੂਟ ਪਹਿਨੋਗੇ, ਕੋਈ ਵੱਖਰਾ ਸੂਟ ਪਹਿਨੋਗੇ, ਕੋਟ ਪੈਂਟ ਕੋਈ ਵੀ ਹੁੰਦਾ ਹੈ ਵੱਖਰਾ। ਤੇ ਉਹਨਾਂ ਨੇ ਕਿਹਾ ਕਿ ਮੈਂ ਇਹੀ ਪਜਾਮਾ ਕੁੜਤਾ ਪਾਇਆ ਤੇ ਕੱਲ੍ਹ ਵੀ ਇਹੀ ਹੋਊਗਾ। ਸੋ ਸਾਦਾ ਜੀਵਨ ਸੀ, ਬਹੁਤ ਵਧੀਆ ਸਾਦਾ ਜੀਵਨ ਸੀ। ਕੱਲ੍ਹ ਮੈਂ ਥੋੜ੍ਹੀ ਜਿਹੀ ਵੀਡੀਓ ਕੱਲ੍ਹ ਹੀ ਬਣਾਉਣੀ ਸੀ, ਪਰ ਮੈਂ ਕੱਲ੍ਹ ਸਾਹਿਬਜ਼ਾਦਿਆਂ ਦਾ ਕਰਕੇ ਨਹੀਂ ਬਣਾ ਸਕਿਆ। ਤੁਸੀਂ ਸਾਰੇ ਸਿਆਣੇ ਜੇ ਯਾਰ, ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਉਹਨਾਂ ਨੇ ਕੀ ਦੇਣ ਦਿੱਤੀ ਹੈ ਸਾਨੂੰ। ਆਧਾਰ ਕਾਰਡ ਕਿੱਡਾ ਵੱਡਾ, ਸਭ ਤੋਂ ਵੱਡੀ ਦੇਣ ਆ, ਹੈ ਨਾ। ਫਿਰ ਕਿੰਨਾ ਕਰਜ਼ਾ ਸੀਗਾ ਇੰਡੀਆ 'ਤੇ, ਉਹਨੂੰ ਪੂਰਾ ਕੀਤਾ। ਔਰ ਜਿੰਨਾ ਚਿਰ ਉਹਨਾਂ ਦੀ ਸਰਕਾਰ ਰਹੀ, ਤੁਸੀਂ ਗੂਗਲ 'ਤੇ ਸਰਚ ਮਾਰ ਕੇ ਵੇਖ ਸਕਦੇ ਜੇ ਸਰਕਾਰ ਦੇ ਵਿੱਚ ਕਿੰਨੇ ਕੰਮ ਹੋਏ। ਅਤੇ ਪਰ ਵਿਰੋਧੀਆਂ ਜਿਹੜੇ ਧਿਰ ਸੀਗੇ, ਉਹ ਬੌਂਦਲ ਗਏ ਸੀਗੇ, ਉਹਨਾਂ ਨੂੰ ਕੁਛ ਸਮਝ ਨਹੀਂ ਆ ਰਿਹਾ। ਅਤੇ ਇੱਕ ਗੱਲ ਹੋਰ ਆ, ਸਾਡੇ ਮਾਣ ਵਾਲੀ ਗੱਲ ਹੈ, ਪੰਜਾਬੀਆਂ ਦੀ, ਸਿੱਖਾਂ ਵਾਸਤੇ ਮਾਣ ਵਾਲੀ ਗੱਲ ਹੈ। ਇੱਕੋ ਇੱਕ ਸਿੱਖ ਆ ਜਿਹਦੇ ਇੰਡੀਅਨ ਕਰੰਸੀ ਦੇ ਉੱਤੇ ਸਾਈਨ ਹੋਏ ਆ, ਉਹ ਸੀ ਡਾਕਟਰ ਮਨਮੋਹਨ ਸਿੰਘ। ਕਿੱਡੀ ਵੱਡੀ ਗੱਲ ਹੈ। ਇੱਕੋ ਇੱਕ ਇਹ ਸੀਗੇ ਜਿਨ੍ਹਾਂ ਦੇ ਸਾਈਨ ਹੋਏ ਆ ਕਰੰਸੀ ਦੇ ਉੱਤੇ। ਮਨਮੋਹਨ ਸਿੰਘ ਵਰਗੇ ਬਾਰ-ਬਾਰ ਨਹੀਂ ਆਉਣਾ ਉਹਨਾਂ ਨੇ, ਉਹਨਾਂ ਵਰਗਾ ਤੇ ਦੇਸ਼ ਨੂੰ ਆਪਣਾ ਨੂੰ ਮਿਲ ਨਹੀਂ ਸਕਦਾ ਪ੍ਰਧਾਨ ਮੰਤਰੀ। ਬਥੇਰੇ ਗੱਲਾਂ ਕਰਦੇ ਆ ਜੀ, ਅਸੀਂ ਆਹ ਕਰਤਾ, ਉਹ ਕਰਤਾ, ਪਰ ਨਹੀਂ, ਡਾਕਟਰ ਮਨਮੋਹਨ ਸਿੰਘ ਜੀ ਅੱਗੇ ਸਾਰੇ ਫੇਲ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।